ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਦੱਸਣ ਲੱਗਾ ਕਿ ਫੈਮਿਲੀ ਪੈਨਸ਼ਨ ਕਿਹੜੇ ਰੂਲਸ ਨਾਲ ਮਿਲਦੀ ਆ ਉਸ ਕੇਸ ਵਿੱਚ ਜਿਸ ਕੇਸ ਵਿੱਚ ਪੈਨਸ਼ਨਰ ਦੀ ਡੈਥ ਹੋ ਜਾਂਦੀ ਆ, ਜਾਂ ਜਿਹਨੂੰ ਕਹਿ ਸਕਦੇ ਆ ਰਿਟਾਇਰਡ EMPLOYEE ਦੀ ਡੈਥ ਹੋ ਜਾਂਦੀ ਆ, ਜਾਂ ਆਫਟਰ ਰਿਟਾਇਰਮੈਂਟ ਜਿਹੜੀ ਡੈਥ ਹੋ ਜਾਂਦੀ ਹੈ, ਤਾਂ ਉਸ ਕੇਸ ਵਿੱਚ ਫੈਮਿਲੀ ਪੈਨਸ਼ਨ ਕਿਵੇਂ ਮਿਲਦੀ ਆ, ਕਿੰਨੀ ਮਿਲਦੀ ਆ ਤੇ ਕਿਹੜੇ ਰੂਲਸ ਨਾਲ ਮਿਲਦੀ ਆ। ਸੋ ਗੱਲ ਕਰਦਾ, ਕਿਉਂਕਿ ਮੈਂ ਫੈਮਿਲੀ ਪੈਨਸ਼ਨ ਦਾ ਜਿਹੜਾ ਪਹਿਲਾਂ ਰੂਲਸ ਬਾਰੇ ਦੱਸ ਚੁੱਕਿਆ, ਉਹ ਦੱਸ ਚੁੱਕਿਆ ਮੈਂ in case of death of employee in harness, ਮਤਲਬ ਕਿ ਜੇ ਡਿਊਰਿੰਗ ਸਰਵਿਸ EMPLOYEE ਦੀ ਡੈਥ ਹੋ ਜਾਂਦੀ ਆ, ਜਾਂ ਜਿਹਨੂੰ ਕਹਿ ਸਕਦੇ ਆ ਕਿ ਰਿਟਾਇਰਮੈਂਟ ਤੋਂ ਪਹਿਲਾਂ ਕਿਸੇ EMPLOYEE ਦੀ ਡੈਥ ਹੋ ਜਾਂਦੀ ਆ, ਤਾਂ ਉਸ ਕੇਸ ਵਿੱਚ ਤਾਂ ਮੈਂ ਫੈਮਿਲੀ ਪੈਨਸ਼ਨ ਦੇ ਰੂਲਸ ਦੱਸ ਚੁੱਕਿਆ, ਪ੍ਰੋਪਰਲੀ ਸਾਰਾ ਮੈਂ ਦੱਸ ਚੁੱਕਿਆ ਕਿ ਕਿਹੜੇ ਫੈਮਿਲੀ ਮੈਂਬਰਸ ਇਹਦੇ ਲਈ ਐਲੀਜੀਬਲ ਹੁੰਦੇ ਨੇ ਫੈਮਿਲੀ ਪੈਨਸ਼ਨ ਲੈਣ ਲਈ। ਪ੍ਰੋਪਰ ਫੈਮਿਲੀ ਦੀ ਡੈਫੀਨੇਸ਼ਨ ਦੱਸ ਚੁੱਕਿਆ, ਸਾਰੇ ਗ- ਦੱਸ ਚੁੱਕਿਆ। ਅੱਜ ਮੈਂ ਜਿਹੜੀ ਮੇਨਲੀ ਦੱਸੂਗਾ ਕਿ family pension in case of death of pensioner, pensioner the death ਦੇ ਕੇਸ ਵਿੱਚ ਫੈਮਿਲੀ ਪੈਨਸ਼ਨ ਕਿੰਨੀ ਮਿਲੂਗੀ। ਸੋ ਗੱਲ ਕਰਦੇ ਜੀ ਪੰਜਾਬ ਸਿਵਲ ਸਰਵਿਸ ਰੂਲ ਦੀ ਵੋਲੀਅਮ ਟੂ ਦੇ ਚੈਪਟਰ ਨੰਬਰ ਛੇ, ਜਿਹਦਾ ਨਾਮ ਹੈਗਾ ਅਮਾਉਂਟ ਆਫ ਪੈਨਸ਼ਨਸ, ਜਿਹਦੇ ਰੂਲ ਨੰਬਰ ਛੇ ਪੁਆਇੰਟ ਸਤਾਰਾਂ ਦੇ ਸਬ ਰੂਲ ਇੱਕ, ਛੇ ਪੁਆਇੰਟ ਸਤਾਰਾਂ ਦੇ ਸਬ ਰੂਲ ਇੱਕ ਦੇ ਮੁਤਾਬਕ ਰੇਟ ਆਫ ਫੈਮਿਲੀ ਪੈਨਸ਼ਨ ਆ ਜਿਹੜੇ ਉਹ ਇਸ ਤਰ੍ਹਾਂ ਹੋਣਗੇ। ਏ ਦੇ ਵਿੱਚ ਇਹਦੀ ਸਬ ਇਹਦੀ ਕਲੌਜ਼, ਜਿਹੜੇ ਸਬ ਰੂਲ ਦੀ ਏ ਕਲੌਜ਼ ਦੇ ਵਿੱਚ ਦੱਸਿਆ ਗਿਆ, forty percent of the pay subject to a minimum of thirty thousand uh, three thousand five hundred rupees if the pay of the deceased on the date of his retirement does not exceed ten thousand। ਇਹ ਇੱਥੇ ਲਿਖਿਆ ਕਿ ਚਾਲੀ ਪਰਸੈਂਟ ਪੇ ਦਾ ਮਿਲੂਗਾ ਜੇਕਰ ਉਸ EMPLOYEE ਦੀ, ਪੈਨਸ਼ਨਰ ਦੀ ਰਿਟਾਇਰਮੈਂਟ ਦੇ ਸਮੇਂ ਜਿਹੜੀ ਪੇ ਸੀਗੀ ਦਸ ਹਜ਼ਾਰ ਤੋਂ ਦਸ ਹਜ਼ਾਰ ਤੋਂ ਜਿਹੜੀ ਹੈਗੀ ਆ ਐਕਸੀਡ ਨਹੀਂ ਹੋਈਗੀ, ਵੱਧ ਨਹੀਂ ਹੋਈਗੀ। ਮਤਲਬ ਕਿ ਦਸ ਹਜ਼ਾਰ ਤੋਂ ਪੇ ਆ ਜਿਹੜੀ ਘੱਟ ਸੀਗੀ ਤਾਂ ਚਾਲੀ ਪਰਸੈਂਟ ਪੇ ਦਾ ਮਿਲੂਗਾ ਫੈਮਿਲੀ ਪੈਨਸ਼ਨ ਵਜੋਂ। ਫੈਮਿਲੀ ਪੈਨਸ਼ਨ ਪੇ ਦਾ ਚਾਲੀ ਪਰਸੈਂਟ ਹੋਊਗਾ, ਪਰ ਕੰਡੀਸ਼ਨ ਇਹ ਹੈਗੀ ਆ ਕਿ ਉਹਦੀ ਰਿਟਾਇਰਮੈਂਟ ਦੇ ਸਮੇਂ ਜਿਹੜੀ ਹੈਗੀ ਆ ਪੇ ਆ ਜਿਹੜੀ ਦਸ ਹਜ਼ਾਰ ਤੋਂ ਘੱਟ ਹੋਣੀ ਚਾਹੀਦੀ ਆ, ਦਸ ਹਜ਼ਾਰ ਤੋਂ ਥੱਲੇ ਹੋਣੀ ਚਾਹੀਦੀ ਆ। ਅੱਗੇ ਬੀ ਇਹਦੀ ਕਲੌਜ਼ ਦੇ ਵਿੱਚ, ਸਬ ਰੂਲ ਇੱਕ ਦੀ ਕਲੌਜ਼ ਨੰਬਰ ਬੀ ਦੇ ਵਿੱਚ ਕਿਹਾ ਗਿਆ ਕਿ ਤੀਹ ਪਰਸੈਂਟ ਪੇ ਦਾ ਮਿਲੂਗਾ ਜੇਕਰ ਉਸ ਜਿਹੜੀ ਪੈਨਸ਼ਨਰ ਦੀ ਰਿਟਾਇਰਮੈਂਟ ਦੇ ਸਮੇਂ ਪੇ ਦਸ ਹਜ਼ਾਰ ਤੋਂ ਵੱਧ ਸੀਗੀ, ਦਸ ਹਜ਼ਾਰ ਤੋਂ ਵੱਧ ਸੀ, ਤਾਂ ਤੀਹ ਪਰਸੈਂਟ ਪੇ ਦਾ ਮਿਲੂਗਾ, ਉਸ ਪੇ ਦਾ ਫੈਮਿਲੀ ਪੈਨਸ਼ਨ ਵਜੋਂ ਮਿਲੂਗਾ ਜੀ।
ਇਸ ਤੋਂ ਬਾਅਦ ਮੈਂ ਗੱਲ ਕਰ ਲਾਂ, ਪੰਜਾਬ ਗੌਰਮੈਂਟ ਨੇ ਇੱਕ ਅੱਗੇ ਨੋਟੀਫਿਕੇਸ਼ਨ ਇਸ਼ੂ ਕੀਤੀ ਸੀ ਜਦੋਂ ਛੇ ਪੀਪੀਸੀ, ਛੇ ਪੰਜਾਬ ਪੇ ਜਿਹੜਾ ਹੈਗਾ, ਛੇ ਪੰਜਾਬ ਪੇ ਕਮਿਸ਼ਨ ਜਦੋਂ ਲਾਗੂ ਕੀਤਾ ਗਿਆ ਸੀ ਪੰਜਾਬ ਗੌਰਮੈਂਟ ਦੁਆਰਾ ਦੋ ਹਜ਼ਾਰ ਇੱਕੀ ਵਿੱਚ ਇੱਕ ਇੱਕ ਸੋਲਾਂ ਤੋਂ, ਤੇ ਜਿਹਦੀ ਪਹਿਲੀ ਨੋਟੀਫਿਕੇਸ਼ਨ ਪੰਜ ਸੱਤ ਦੋ ਹਜ਼ਾਰ ਇੱਕੀ ਨੂੰ, ਪੰਜ ਜੁਲਾਈ ਦੋ ਹਜ਼ਾਰ ਇੱਕੀ ਨੂੰ ਆਈ ਸੀਗੀ ਤੇ ਇੰਪਲੀਮੈਂਟ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਕੀਤਾ ਗਿਆ ਸੀਗਾ। ਤੇ ਉਸ ਕੇਸ ਵਿੱਚ ਉਨੱਤੀ ਦਸ ਦੋ ਹਜ਼ਾਰ ਇੱਕੀ ਨੂੰ ਰਿਟਾਇਰਮੈਂਟ ਬੈਨੀਫਿਟਸ ਬਾਰੇ ਇੱਕ ਨੋਟੀਫਿਕੇਸ਼ਨ ਇਸ਼ੂ ਕੀਤੀ ਸੀ ਪੰਜਾਬ ਗੌਰਮੈਂਟ ਨੇ। ਉਸ ਉਸ ਨੋਟੀਫਿਕੇਸ਼ਨ ਦੇ ਪੁਆਇੰਟ ਨੰਬਰ ਸੱਤ ਵਿੱਚ ਫੈਮਿਲੀ ਪੈਨਸ਼ਨ ਦੇ ਰੇਟਸ ਆ ਜਿਹੜੇ ਉਹ ਰਿਵਾਈਜ਼ ਕੀਤੇ ਗਏ ਸੀ। ਉਹ ਕੀ ਸੀਗਾ ਜੀ? ਉਹ ਸੀਗੇ ਜੀ ਉਹ ਉਹ ਸੀਗਾ ਜੀ ਚਾਲੀ ਪਰਸੈਂਟ ਆਫ ਦਾ ਪੇ। ਜਿਹੜੀ ਪਰਸੈਂਟੇਜ ਤਾਂ ਸੇਮ ਹੀ ਰਹੀ, ਚਾਲੀ percent of the pay, but ਇਹਦੇ ਵਿੱਚ ਜਿਹੜੀ ਸਬਜੈਕਟ ਟੂ ਕੰਡੀਸ਼ਨ ਸੀਗੀ ਕਿ ਪੇ ਆਪਾਂ ਅੱਗੇ ਦਸ ਹਜ਼ਾਰ ਗੱਲ ਕੀਤੀ, ਉੱਥੇ ਤੀਹ ਹਜ਼ਾਰ ਕਰਤੀ ਉਹਨਾਂ ਨੇ। ਸੋ ਇਹ ਸੀਗਾ ਕਿ ਚਾਲੀ ਪਰਸੈਂਟ ਆਫ ਦਾ ਪੇ ਦਾ ਚਾਲੀ ਪਰਸੈਂਟ ਫੈਮਿਲੀ ਪੈਨਸ਼ਨ ਵਜੋਂ ਮਿਲੂਗਾ ਉਸ ਪੈਨਸ਼ਨਰ ਦੀ ਜਿਹੜੀ ਹੈਗੀ ਹੈ ਡੈਥ ਤੋਂ ਬਾਅਦ ਜਿਹੜੀ ਮਿਲਣੀ ਹੈ ਫੈਮਿਲੀ ਪੈਨਸ਼ਨ, ਉਹਦੇ ਫੈਮਿਲੀ ਮੈਂਬਰ ਨੂੰ, ਐਲੀਜੀਬਲ ਫੈਮਿਲੀ ਮੈਂਬਰਸ ਨੂੰ ਚਾਲੀ ਪਰਸੈਂਟ ਆਫ ਦਾ ਪੇ, ਜੇ ਉਸ ਪੈਨਸ਼ਨਰ ਦੀ ਰਿਟਾਇਰਮੈਂਟ ਦੇ ਡੈਥ ਦੇ ਰਿਟਾਇਰਮੈਂਟ ਦੇ ਸਮੇਂ ਜਿਹੜੀ ਸੀਗੀ ਪੇ ਆ ਤੀਹ ਹਜ਼ਾਰ ਤੋਂ ਥੱਲੇ ਸੀਗੀ, ਤੀਹ ਹਜ਼ਾਰ ਤੋਂ ਘੱਟ ਸੀ, ਤੀਹ ਹਜ਼ਾਰ ਤੋਂ ਲੈਸ ਸੀਗੀ, then ਉਹਨੂੰ ਚਾਲੀ ਪਰਸੈਂਟ ਆਫ ਦਾ ਪੇ ਮਿਲੂਗੀ। ਜੇ ਉਸ ਤੋਂ ਬਾਅਦ ਥੱਲੇ ਤੀਹ ਪਰਸੈਂਟ ਆਫ ਦਾ ਪੇ ਉਦੋਂ ਮਿਲੂਗੀ ਜੇ ਤੀਹ ਹਜ਼ਾਰ ਤੋਂ ਪੇ ਵੱਧ ਸੀਗੀ ਉਹ ਪੈਨਸ਼ਨਰ ਦੀ, ਜੇ ਰਿਟਾਇਰਮੈਂਟ ਦੇ ਸਮੇਂ ਜਿਹੜੀ ਹੈਗੀ, ਰਿਟਾਇਰਮੈਂਟ ਦੇ ਟਾਈਮ ਤੇ ਜੇ ਪੈਨਸ਼ਨਰ ਦੀ ਜਿਹੜੀ ਹੈਗੀ ਆ ਪੇ ਤੀਹ ਹਜ਼ਾਰ ਤੋਂ ਵੱਧ ਸੀਗੀ, ਮੋਰ ਦੈਨ ਤੀਹ ਹਜ਼ਾਰ ਸੀਗੀ, ਜੇ ਤੀਹ ਹਜ਼ਾਰ ਨੂੰ ਐਕਸੀਡ ਕਰ ਲਿਆ ਸੀ ਪੇ ਨੇ, ਤਾਂ ਜਿਹੜੀ ਹੈਗੀ ਆ ਬੇਸਿਕ ਪੇ ਦੀ ਗੱਲ ਕਰਦੇ ਆ ਇੱਥੇ, ਬੇਸਿਕ ਪੇ ਜੇ ਤੀਹ ਹਜ਼ਾਰ ਤੋਂ ਵੱਧ ਸੀ ਤਾਂ ਤੀਹ ਪਰਸੈਂਟ ਆਫ ਦਾ ਪੇ ਮਿਲੂਗੀ, ਜੇ ਤੀਹ ਹਜ਼ਾਰ ਤੋਂ ਘੱਟ ਸੀ ਤਾਂ ਚਾਲੀ ਪਰਸੈਂਟ, ਜੋ ਕਿ ਪਹਿਲਾਂ ਦਸ ਹਜ਼ਾਰ ਸੀਗੀ ਛੇ ਪੀਪੀਸੀ ਜਿਹੜਾ ਲਾਗੂ ਹੋਣ ਤੋਂ ਪਹਿਲਾਂ। ਇਹ ਜਿਹੜੇ ਰੇਟ ਹੈਗੇ ਰਿਵਾਈਜ਼, ਇਹ ਇੱਕ ਇੱਕ ਸੋਲਾਂ ਤੋਂ ਲਾਗੂ ਹੋਏ ਵੇ ਨੇ, ਪਰ ਇਹ ਜਿਹੜੇ ਜੇ ਇੱਕ ਸੱਤ ਇੱਕੀ ਤੋਂ ਬਾਅਦ ਡੈਥ ਹੁੰਦੀ ਹੈ ਜਾਂ ਇੱਕ ਸੱਤ ਇੱਕੀ ਨੂੰ, ਉਹ ਮਿਲਣਯੋਗ ਹੈਗੇ ਆ। ਪਰ ਜਿਹੜਾ ਏਰੀਅਰ ਆ, ਇਹਦਾ ਹਜੇ ਕੋਈ ਨੋਟੀਫਿਕੇਸ਼ਨ ਨਹੀਂ ਆਈ, ਪੰਜਾਬ ਸਰਕਾਰ ਵੱਲੋਂ ਕੋਈ ਡਿਸੀਜਨ ਨਹੀਂ ਦਿੱਤਾ ਗਿਆ, ਜੋ ਇਹਦੇ ਵਿੱਚ ਲਿਖਿਆ ਗਿਆ ਸੀਗਾ ਕਿ ਬਾਅਦ ਵਿੱਚ ਲਾਗੂ ਹੋਊਗਾ ਜੇ ਇੱਕ ਇੱਕ ਸੋਲਾਂ ਜਾਂ ਇੱਕ ਇੱਕ ਸੋਲਾਂ ਤੋਂ ਬਾਅਦ ਕਿਸੇ ਦੀ ਡੈਥ ਹੋਈ ਆ ਤਾਂ ਫੈਮਿਲੀ ਪੈਨਸ਼ਨ ਆ ਜਿਹੜੀ, ਇਸ ਤਰ੍ਹਾਂ ਰਿਵਾਈਜ਼ ਕੀਤੇ ਗਏ ਸੀਗੇ ਰੇਟਸ ਇਹਦੇ। ਤੇ ਹੁਣ ਗੱਲ ਮੈਂ ਥੋੜ੍ਹਾ ਜਿਹਾ ਦੱਸ ਦੇਵਾਂ ਕਿ ਇਹਦੇ ਵਿੱਚ ਮੈਂ ਇਹਦੇ ਰੂਲਸ ਬਾਰੇ ਜਦੋਂ ਮੈਂ ਜੇ ਕਿਸੇ EMPLOYEE ਦੀ ਇਨ ਸਰਵਿਸ ਡੈਥ ਹੋ ਜਾਂਦੀ ਆ ਤਾਂ ਉਸ ਕੇਸ ਵਿੱਚ ਉਹਦੇ ਫੈਮਿਲੀ ਮੈਂਬਰਸ ਨੂੰ ਕਿਹੜੇ ਬੈਨੀਫਿਟਸ ਮਿਲਦੇ ਨੇ, ਕਿਹੜੇ ਫਾਈਨੈਂਸ਼ੀਅਲ ਜਿਹੜੇ ਬੈਨੀਫਿਟਸ ਮਿਲਦੇ ਨੇ, ਆਰਥਿਕ ਸਹੂਲਤਾਂ ਮਿਲਦੀਆਂ, ਉਹਦੇ ਬਾਰੇ ਗੱਲ ਕਰ ਚੁੱਕਿਆ। ਉਹਦੇ ਵਿੱਚ ਮੈਂ ਇੱਕ ਫੈਮਿਲੀ ਪੈਨਸ਼ਨ ਬਾਰੇ ਵੀ ਦੱਸਿਆ ਸੀ ਪ੍ਰੋਪਰ, ਚਾਰ ਪਾਰਟ ਬਣੇ ਸੀ ਉਹਦੇ, ਫੋਰ ਪਾਰਟਸ ਬਣੇ ਸੀ, ਜਿਨ੍ਹਾਂ ਵਿੱਚ ਮੈਂ ਫੈਮਿਲੀ ਪੈਨਸ਼ਨ ਦੀ ਪ੍ਰੋਪਰ ਰੂਲਸ ਬਾਰੇ ਗੱਲ ਕੀਤੀ ਹੈ ਤੇ ਫੈਮਿਲੀ ਮੈਂਬਰਸ ਦੀ ਐਲੀਜੀਬਿਲਟੀ ਵੀ ਕੀਤੀ ਹੈ। ਉਹੀ ਸੇਮ ਇਸ ਰੂਲ ਦੇ ਵਿੱਚ ਵੀ ਲਾਗੂ ਹੋ ਗਈ, ਬਟ ਇੱਥੇ ਪਰਸੈਂਟੇਜ ਦੀ ਜਿਹੜੀ ਹੈਗੀ ਆ ਚੇਂਜਸ ਸੀਗੀਆਂ, ਉਹ ਮੈਂ ਦੱਸੀਆਂ।
In case of death in service, ਜੇ EMPLOYEE ਦੀ ਸਰਵਿਸ ਦੇ ਦੌਰਾਨ ਡੈਥ ਹੋ ਜਾਂਦੀ ਆ, ਬਿਫੋਰ ਰਿਟਾਇਰਮੈਂਟ, ਰਿਟਾਇਰਮੈਂਟ ਤੋਂ ਪਹਿਲਾਂ ਹੋ ਜਾਂਦੀ ਆ, ਤਾਂ ਉਸ ਕੇਸ ਵਿੱਚ ਜਿਹੜੀ ਹੈਗੀ ਆ ਫੈਮਿਲੀ ਪੈਨਸ਼ਨ ਦੀ ਜਿਹੜੀ ਪਰਸੈਂਟੇਜ ਆ ਬਦਲ ਬਦਲ ਜਾਂਦੀ ਹੈਗੀ ਆ। ਉਸ ਕੇਸ ਵਿੱਚ ਸੱਠ ਤੇ ਪੰਜਾਹ ਪਰਸੈਂਟ ਆ ਜਾਂਦੀ ਆ, ਚਾਲੀ ਤੇ ਤੀਹ ਪਰਸੈਂਟ ਆ ਜਿਹੜੀ ਹੈਗੀ ਆ, ਚਾਲੀ ਤੇ ਤੀਹ ਪਰਸੈਂਟ ਆ, ਉਹ ਪੰਦਰਾਂ ਸਾਲਾਂ ਤੋਂ ਬਾਅਦ ਹੋ ਜਾਂਦੀ ਆ। ਉਹ ਮੈਂ ਅੱਗੇ ਜਦੋਂ ਤੁਹਾਨੂੰ ਇਸ ਤੋਂ ਬਾਅਦ ਇਹਨਾਂ ਦੀ ਕੈਲਕੂਲੇਸ਼ਨ ਦੱਸੂਗਾ ਫੈਮਿਲੀ ਪੈਨਸ਼ਨ ਦੀ, ਉੱਥੇ ਪ੍ਰੋਪਰ ਐਗਜ਼ਾਮਪਲ ਨਾਲ ਦੱਸੂਗਾ। ਸੋ ਇਹ ਸੀਗੇ ਜੀ ਫੈਮਿਲੀ ਪੈਨਸ਼ਨ ਦੇ ਰੂਲਸ, ਤੇ ਮੇਰੀ ਵੀਡੀਓਜ਼ ਨੂੰ ਜਰੂਰ ਦੇਖਦੇ ਰਹੋ ਤੇ ਨੈਕਸਟ ਵੀਡੀਓ 'ਚ ਮਿਲਦੇ ਆ ਜੀ। ਤੇ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਜੇ ਤੁਸੀਂ ਸਬਸਕ੍ਰਾਈਬ ਕਰੋਗੇ ਤਾਂ ਹੀ ਤੁਹਾਡੇ ਤੱਕ ਨੋਟੀਫਿਕੇਸ਼ਨ ਜਾਊਗੀ, ਤੇ ਮੈਂ ਇਸੇ ਤਰ੍ਹਾਂ ਰੂਲਸ ਤੇ ਐਡਵਰਟਾਈਜ਼ਮੈਂਟ ਤੇ ਵੀਡੀਓ ਬਣਾਉਂਦਾ ਰਹਿਣਾ ਹੈਗਾ। ਤੇ ਤੁਸੀਂ ਮੇਰੀ ਜਿਹੜੀ ਹੈਗੀ ਆ ਚੈਨਲ ਨੂੰ ਇਸ ਨੂੰ ਸ਼ੇਅਰ ਵੀ ਕਰ ਦਿਓ, ਵੀਡੀਓਜ਼ ਨੂੰ ਵੀ ਸ਼ੇਅਰ ਕਰ ਦਿਓ। ਸੋ ਨੈਕਸਟ ਵੀਡੀਓ 'ਚ ਮਿਲਦੇ ਆ ਜੀ। Thank you.